Sir, digital M C house e Nigam application Punjab government ਦਾ ਇੱਕ ਨਵਾਂ ਇਨੀਸ਼ੀਏਟਿਵ ਹੈ, ਜਿਸ ਦੇ ਅੰਦਰ ਸਾਰੀਆਂ ਕਾਰਪੋਰੇਸ਼ਨ, ਤੇਰਾਂ ਦੀਆਂ ਕਾਰਪੋਰੇਸ਼ਨ ਅਤੇ ਇੱਕ ਸੌ ਇੱਕ ਕੌਂਸਲ ਕਵਰ ਹੋਣੀਆਂ। ਜਿੰਨੇ ਵੀ ਜਿਹੜੀ ਹਾਊਸ ਦੀ ਵਰਕਿੰਗ ਹੈਗੀ ਹੈ, ਉਹਦਾ ਕੰਪਲੀਟ ਵਰਕਫਲੋ ਨੂੰ ਔਨਲਾਈਨ ਕੀਤਾ ਜਾ ਰਿਹਾ ਹੈਗਾ। ਸਟਾਰਟਿੰਗ ਜਿਹੜੀ ਹੋਣੀ ਹੈ, ਪ੍ਰਪੋਜ਼ਲ ਤਿਆਰ ਕਿਸ ਤਰ੍ਹਾਂ ਕਰਨੀ ਹੈਗੀ ਹੈ, ਪ੍ਰਪੋਜ਼ਲ ਅਗਲੀ ਨੈਕਸਟ ਲੈਵਲ 'ਤੇ ਮੂਵ ਹੋਏਗੀ। ਪ੍ਰਪੋਜ਼ਲ ਤੋਂ ਤਿਆਰ ਹੋਣ ਤੋਂ ਬਾਅਦ ਏਜੰਡਾ ਹਾਊਸ ਮੀਟਿੰਗ ਲਈ ਤਿਆਰ ਹੋਏਗਾ ਸਰ। ਏਜੰਡਾ ਤਿਆਰ ਹੋਣ ਤੋਂ ਬਾਅਦ, ਮੇਅਰ ਸਾਹਿਬ ਦੀ ਅਪਰੂਵਲ ਤੋਂ ਬਾਅਦ ਉਹ ਏਜੰਡਾ ਸਰਕੂਲੇਟ ਹੋਏਗਾ ਕਾਉਂਸਲਰ 'ਚ। ਉਹ ਸਾਰਾ ਪਾਰਟ ਔਨਲਾਈਨ ਹੋਏਗਾ। ਹੁਣ ਜਿਹੜਾ ਏਜੰਡਾ ਜਿਹੜਾ ਸਰਕੂਲੇਟ ਹੋਏਗਾ ਕਾਉਂਸਲਰਸ ਨੂੰ, ਉਹ ਵੀ ਪੇਪਰਲੈਸ ਉਹਨਾਂ ਦੇ ਹੋਏਗਾ, ਫਾਰਮ 'ਚ ਹੋਏਗਾ। ਕੋਈ ਫਿਜ਼ੀਕਲ ਪੇਪਰ ਕਿਸੇ ਨੂੰ ਨਹੀਂ ਭੇਜਿਆ ਜਾਏਗਾ। ਜਿਸ ਤਰ੍ਹਾਂ ਕਿ ਪੰਜਾਬ ਗੌਰਮੈਂਟ ਨੇ ਵਿਧਾਨ ਸਭਾ 'ਚ ਇੰਪਲੀਮੈਂਟ ਕੀਤਾ ਹੈ ਨੇਵਾ ਐਪਲੀਕੇਸ਼ਨ, ਉਸੀ ਪੈਟਰਨ 'ਤੇ ਇਹ ਮਿਊਨਿਸਪਲ ਕਾਰਪੋਰੇਸ਼ਨ 'ਚ ਲਾਗੂ ਹੋਏਗਾ। ਇਹਦੇ 'ਚ ਕ ਆਪਣੇ ਉਹਨਾਂ ਦੇ ਜਿਹੜੇ ਏਜੰਡਾ ਜਿਹੜਾ ਜਾਏਗਾ, ਕਾਉਂਸਲਰ ਦੇ WhatsApp account 'ਤੇ ਵੀ ਜਾ ਸਕਦਾ ਹੈਗਾ, ਈਮੇਲ ਅਕਾਊਂਟ 'ਤੇ ਵੀ ਜਾਏਗਾ, ਤਾਂ ਕਿ ਉਹਨਾਂ ਨੂੰ ਆਪਣੇ ਘਰ ਬੈਠੇ ਏਜੰਡਾ ਮਿਲ ਜਾਏਗਾ। ਉਸ ਤੋਂ ਬਾਅਦ ਜਦੋਂ ਏਜੰਡਾ ਹਾਊਸ ਮੀਟਿੰਗ 'ਚ ਲੱਗੇਗਾ, ਉਹ ਈ ਬੁੱਕ ਦਾ ਇੱਕ ਪੋਰਟਲ ਹੈ, ਜਿਹਦੇ 'ਚ ਆਪਣੇ ਕਾਉਂਸਲਰ ਲੌਗਇਨ ਕਰਕੇ ਹਾਊਸ ਮੀਟਿੰਗ 'ਚ ਪਾਰਟੀ ਪਾਰਟੀਸਪੇਟ ਕਰ ਸਕਦੇ ਆ। ਈ ਈ ਬੁੱਕ 'ਚ ਉਹਨਾਂ ਨੂੰ ਪੂਰਾ ਏਜੰਡਾ ਨਜ਼ਰ ਆਏਗਾ। ਜੋ ਵੀ ਉਹਨਾਂ ਦੇ ਏਜੰਡੇ ਦੇ ਨਾਲ ਡਾਕੂਮੈਂਟ ਲੱਗੇ ਹੋਏ ਆ, ਐਨੈਕਸਚਰ ਲੱਗੇ ਹੋਏ ਆ ਜਾਂ ਪ੍ਰਪੋਜ਼ਲਸ ਲੱਗੀਆਂ ਹੋਈਆਂ, ਉਹ ਕੰਪਲੀਟ ਪ੍ਰਪੋਜ਼ਲ ਨਜ਼ਰ ਆਏਗੀ। ਉਸ ਦੇ ਬੇਸ 'ਤੇ ਆਪਣਾ ਉਹ ਏਜੰਡੇ ਦੇ ਬੇਸ 'ਤੇ ਡਿਸਕਸ਼ਨ ਕਰ ਸਕਦੇ ਹੈਗੇ ਆ। ਈ ਬੁੱਕ 'ਤੇ ਕੋਈ ਕਿਹੜਾ ਰੈਜ਼ੋਲੂਸ਼ਨ ਤਿਆਰ ਹੋਇਆ, ਕਿਹੜਾ ਰੈਜ਼ੋਲੂਸ਼ਨ ਪਾਸ ਹੋਇਆ, ਕਿਹੜੇ ਰੈਜ਼ੋਲੂਸ਼ਨ ਦੀ ਡਿਟੇਲ ਹੈ, ਕੀ ਸਟੇਟਸ ਹੈ, ਉਹ ਸਾਰਾ ਇਸ ਸੋਫਟਵੇਅਰ ਵਿੱਚ ਕੈਪਚਰ ਹੋਏਗਾ। ਰੈਜ਼ੋਲੂਸ਼ਨ ਪਾਸ ਹੋਣ ਤੋਂ ਬਾਅਦ ਸਰ, ਹਾਊਸ ਮੀਟਿੰਗ ਦੀਆਂ ਪ੍ਰੋਸੀਡਿੰਗਾਂ ਵੀ ਪ੍ਰੋਸੀਡਿੰਗ ਵੀ ਇਸੀ ਸੋਫਟਵੇਅਰ ਵਿੱਚ ਬਣ ਕੇ ਆਟੋਮੈਟਿਕਲੀ ਤਿਆਰ ਹੋ ਜਾਂਦੀ ਹੈ। ਆਪਣੇ ਉਹ ਫਾਈਨਲੀ ਕਮਿਸ਼ਨਰ ਸਾਹਿਬ ਦੇ ਕਮੈਂਟ ਦੇ ਨਾਲ ਡਾਇਰੈਕਟਰ ਲੋਕਲ ਗਵਰਨਮੈਂਟ ਨੂੰ ਫੋਰਵਰਡ ਕੀਤੀਆਂ ਜਾਣਗੀਆਂ, ਜਿੱਥੇ ਕਿ ਉਹ ਫਾਈਨਲ ਅਪਰੂਵਲ ਉਹਨਾਂ ਦੇ ਕਮਿਸ਼ਨਰ ਸਾਹਿਬ ਦੇ ਕਮੈਂਟ ਦੇ ਬੇਸ 'ਤੇ ਡਾਇਰੈਕਟਰ ਲੋਕਲ ਗਵਰਨਮੈਂਟ ਨੂੰ ਦਿੱਤੀ ਜਾਏਗੀ। ਕੁਛ ਰੈਜ਼ੋਲੂਸ਼ਨ ਜਿਹੜੇ ਡਾਇਰੈਕਟਰ ਲੈਵਲ ਸਾਹਿਬ 'ਤੇ ਪਾਸ ਹੁੰਦੇ ਆ, ਕੁਛ ਸੈਕਟਰੀ ਲੈਵਲ 'ਤੇ, ਉਹ ਸੋਫਟਵੇਅਰ ਆਟੋਮੈਟਿਕਲੀ ਫੋਰਵਰਡ ਕੀਤੇ ਜਾ ਸਕਦੇ ਆ ਤਾਂ ਕਿ ਉਹਨਾਂ ਦੀ ਅਪਰੂਵਲ ਦਿੱਤੀ ਜਾਵੇ। ਕੁਛ ਰੈਜ਼ੋਲੂਸ਼ਨਸ 'ਤੇ ਆਬਜ਼ਰਵੇਸ਼ਨ ਵੀ ਲੱਗਣਗੀਆਂ, ਜਿਹੜੀਆਂ ਕਿ ਵਾਪਸ ਕੰਸਰਨ ਕਾਰਪੋਰੇਸ਼ਨ ਨੂੰ ਆਉਣਗੀਆਂ ਸਰ। ਕੰਸਰਨ ਬ੍ਰਾਂਚ ਜਿਹੜੀ ਆ, ਆਬਜ਼ਰਵੇਸ਼ਨ ਦੂਰ ਕਰਨ ਤੋਂ ਬਾਅਦ ਫਿਰ ਉਹ ਰੈਜ਼ੋਲੂਸ਼ਨ ਦੁਬਾਰਾ ਭੇਜ ਸਕਦੀ ਹੈ ਡਾਇਰੈਕਟਰ ਲੋਕਲ ਗਵਰਨਮੈਂਟ ਨੂੰ ਫਾਈਨਲ ਅਪਰੂਵਲ ਲਈ। ਇਹ ਤਾਂ ਇਸ ਸੋਫਟਵੇਅਰ ਦੋਨਾਂ ਦੇ ਵਰਕਫਲੋ ਕਵਰ ਹੋ ਰਹੇ ਆ ਸਰ, ਕਾਰਪੋਰੇਸ਼ਨ ਦਾ ਵੀ, ਲੋਕਲ ਗਵਰਨਮੈਂਟ ਦਾ ਵੀ ਅਪਰੂਵਲ ਦਾ ਵਰਕਫਲੋ ਕਵਰ ਹੋ ਰਿਹਾ ਹੈਗਾ। ਇਸ ਤੋਂ ਇਲਾਵਾ ਕਾਰਪੋਰੇਸ਼ਨ ਦੀ ਜਿਹੜੀ ਮੇਨ ਵੈਬਸਾਈਟ ਹੈ, ਹਰ ਕਾਰਪੋਰੇਸ਼ਨ ਦੀ ਵੈਬਸਾਈਟ, ਹਰ ਕੌਂਸਲ ਦੀ ਵੈਬਸਾਈਟ ਵੀ ਇਸੀ ਸੋਫਟਵੇਅਰ ਵਿੱਚ ਕਵਰ ਹੋਣੀ ਹੈਗੀ ਆ। ਤੇਰਾਂ ਤਿੰਨ ਕਾਰਪੋਰੇਸ਼ਨ, ਚਾਰ ਕਾਰਪੋਰੇਸ਼ਨ ਨੇ ਆਲਰੇਡੀ ਵੈਬਸਾਈਟ ਕਵਰ ਕਰ ਬਣਾ ਲਈ ਹੈ ਇਹਦੇ 'ਚ। ਮੋਹਾਲੀ ਅਸੀਂ ਇਸ ਸੋਫਟਵੇਅਰ ਨੂੰ ਪਾਇਲਟ ਤੌਰ 'ਤੇ ਟੈਸਟ ਕਰਦਾ ਹੈ। ਸਰਕਾਰ ਦੀ ਹੁਣ ਕੋਸ਼ਿਸ਼ ਹੈ ਕਿ ਇਸ ਨੂੰ ਜਲਦੀ ਤੋਂ ਜਲਦੀ ਬਾਕੀ ਕਾਰਪੋਰੇਸ਼ਨ 'ਚ ਵੀ ਲਾਗੂ ਕੀਤਾ ਜਾਵੇਗਾ। ਬਾਕੀ ਟ੍ਰੇਨਿੰਗ ਵੀ ਅਸੀਂ ਸਾਰੇ ਕਾਰਪੋਰੇਸ਼ਨ ਦੇ ਚੁੱਕੀਆਂ ਹੈਗੀਆਂ। ਅੱਜ ਬਠਿੰਡਾ ਵਾਲਾ ਕਾਰਪੋਰੇਸ਼ਨ ਦੀ ਟ੍ਰੇਨਿੰਗ 'ਚ ਕਵਰ ਹੋ ਗਈ ਹੈ। ਪਹਿਲੇ ਫੇਜ਼ 'ਚ ਇਸ ਸੌਫਟਵੇਅਰ 'ਚ ਕਾਰਪੋਰੇਸ਼ਨ ਨੂੰ ਲੈਣਾ ਹੈ, ਦੂਜੇ ਫੇਜ਼ 'ਚ ਅਸੀਂ ਕਾਉਂਸਲਸ ਕਵਰ ਕਰਨਾ।
ਸਰ, ਇਹਦਾ ਇੱਕ ਮੇਨ ਜਿਹੜਾ ਬੈਨੀਫਿਟ ਕਿਸ ਨੂੰ ਹੈ ਜੀ ਇਹਦਾ?
ਮੇਨ ਬੈਨੀਫਿਟਸ ਇਹਨਾਂ ਦਾ ਸਿਟੀਜ਼ਨ ਨੂੰ, ਕਾਉਂਸਲਰਸ ਨੂੰ ਹੈ ਬੇਸਿਕਲੀ, ਕਾਰਪੋਰੇਸ਼ਨਸ ਨੂੰ ਵੀ ਹੈ, ਕਿਉਂਕਿ ਉਹਨਾਂ ਦੀ ਵੀ ਪ੍ਰਪੋਜ਼ਲਸ ਵਗੈਰਾ ਆਟੋਮੈਟਿਕਲੀ ਤਿਆਰ ਹੋ ਜਾਣਗੀਆਂ ਸਾਰੀਆਂ। ਪੂਰੀ ਹਿਸਟਰੀ ਪ੍ਰਪੋਜ਼ਲ ਦੀ ਰਿਕਾਰਡ ਹੋ ਰਹੀ ਹੈ ਕਿ।